ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਂ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ, ਜਮ ਤਰਾਸ ਮਿਟਾਈ। ਇਕ ਅਰਦਾਸ ਆਠ ਤੀਰਥ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਗੁਰੂ ਰਾਮਦਾਸ ਰਾਖੋ ਸਰਣਾਈ। ਦੇਵ ਸੰਸੈ ਗਾਂਠ ਨ ਛੂਟੈ, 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 ਦੇਵ ਸੰਸੈ ਗਾਂਠ ਨ ਛੂਟੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੈ।
ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੈ। ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ। ਪੜੀਐ ਗੁਣੀਐ ਨਾਮ ਸਭ ਸੁਣੀਐ, ਪੜੀਐ ਗੁਣੀਐ ਨਾਮ ਸਭ ਸੁਣੀਐ, ਪੜੀਐ ਗੁਣੀਐ ਨਾਮ ਸਭ ਸੁਣੀਐ, ਪੜੀਐ ਗੁਣੀਐ ਨਾਮ ਸਭ ਸੁਣੀਐ। ਅਨਖੋ ਪਾਉ ਨ ਦਰਸੈ, ਅਨਖੋ ਪਾਉ ਨ ਦਰਸੈ। ਲੋਹਾ ਕੰਚਨ ਹਿਰਨ ਹੋਏ ਕੈਸੇ, ਲੋਹਾ ਕੰਚਨ ਹਿਰਨ ਹੋਏ ਕੈਸੇ, ਲੋਹਾ ਕੰਚਨ ਹਿਰਨ ਹੋਏ ਕੈਸੇ, ਲੋਹਾ ਕੰਚਨ ਹਿਰਨ ਹੋਏ ਕੈਸੇ। ਜੋ ਪਾਰਸੈ ਨਾ ਪਰਸੈ, ਜੋ ਪਾਰਸੈ ਨਾ ਪਰਸੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੈ। ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ। ਹਮ ਬਾਜ ਕਬ ਕੁਲੀਨ ਹਮ ਪੰਡਤ, ਹਮ ਬੜ ਕਬ ਕੁਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ, ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਗਿਆਨੀ ਗੁਣੀ ਸੂਰ ਹਮ ਦਾਤੇ, ਗਿਆਨੀ ਗੁਣੀ ਸੂਰ ਹਮ ਦਾਤੇ, ਗਿਆਨੀ ਗੁਣੀ ਸੂਰ ਹਮ ਦਾਤੇ। ਏ ਬੁੱਧ ਕਬ ਹੈ ਨ ਨਾਸੀ, ਏ ਬੁੱਧ ਕਬ ਹੈ ਨ ਨਾਸੀ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੈ। ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੈ। ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ।
ਕਹੋ ਰਵਿਦਾਸ ਸਭੈ ਨਹੀਂ ਸਮਝਸ ਕੋ ਰਵਿਦਾਸ ਸਭੈ ਨਹੀਂ ਸਮਝਸ। ਕਹੋ ਰਵਿਦਾਸ ਸਭੈ ਨਹੀਂ ਸਮਝਸ। ਫੂਲ ਪਰੈ ਜੈਸੇ ਬੋਰੇ, ਮੋਹਿ ਆਧਾਰ ਨਾਮ ਨਾਰਾਇਣ। ਜੀਵਨ ਪ੍ਰਾਣ ਤਨ ਮੋਰੇ, ਜੀਵਨ ਪ੍ਰਾਣ ਤਨ ਮੋਰੇ। ਕਹੋ ਰਵਿਦਾਸ ਮੈਂ ਨਹੀਂ ਸਮਝਸ, ਕਹੋ ਰਵਿਦਾਸ ਸਭੈ ਨਹੀਂ ਸਮਝਸ। ਫੂਲ ਪਰੈ ਜੈਸੇ ਬੋਰੇ, ਫੂਲ ਪਰੈ ਜੈਸੇ ਬੋਰੇ। ਮੋਹਿ ਆਧਾਰ ਨਾਮ ਨਰਾਇਣ, ਮੋਹਿ ਆਧਾਰ ਨਾਮ ਨਰਾਇਣ। ਜੀਵਨ ਪ੍ਰਾਣ ਤਨ ਮੋਰੇ, ਜੀਵਨ ਪ੍ਰਾਨ ਤਨ ਮੋਰੇ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੇ। ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ, ਦੇਵ ਸੰਸੈ ਗਾਂਠ ਨ ਛੂਟੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ, ਕਾਮ ਕ੍ਰੋਧ ਮਾਇਆ ਮਦ ਮਤਸਰ। ਇਨ ਜੋ ਮਿਲ ਲੂਟੇ, ਦੇਵ ਸੰਸੈ ਗਾਂਠ ਨ ਛੂਟੈ, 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 ਗਾਂਠ ਨ ਛੂਟੈ, ਗਾਂਠ ਨ ਛੂਟੈ।
ਜੀ, ਧੰਨਵਾਦ ਜੀ ਬਹੁਤ ਬਹੁਤ ਚੁੰਬਰ ਸਾਹਿਬ, ਤੁਸੀਂ ਟਾਈਮ ਕੱਢਿਆ, ਬਹੁਤ
ਤੁਹਾਨੂੰ ਬਹੁਤ ਬਹੁਤ, ਤੁਸੀਂ ਕਾਫੀ ਸੇਵਾ ਕਰ ਰਹੇ।
ਤੁਸੀਂ ਸਾਰੇ ਜਿੰਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਗੁਰੂ ਘਰ ਆ, ਜਿੱਥੇ ਗੁਰਪੁਰਬ ਮਨਾਇਆ ਜਾ ਰਿਹਾ, ਉੱਥੇ ਤੁਹਾਡੀ ਟੀਮ ਪੂਰੀ ਪਹੁੰਚਦੀ ਆ ਜੀ। ਹਰ ਗੁਰੂ ਘਰ ਦੀ ਵੀਡੀਓ ਪਾਉਂਦੇ ਆ, ਬਹੁਤ ਧੰਨਵਾਦ। ਕੱਲ੍ਹ ਅਸੀਂ ਫਰੀਦੋ ਗਏ ਸੀਗੇ ਜੀ, ਉੱਥੇ ਵੀ ਬਹੁਤ ਵਧੀਆ ਕਵਰ ਕੀਤੀ ਇਹਨਾਂ ਨੇ। ਤੇ ਇਦਾਂ ਹੀ Desh Doaba ਅਮਰੀਕਾ ਟਾਈਮ ਟੀਵੀ ਤੇ ਪ੍ਰਿੰਟ ਮੀਡੀਆ ਜੀ ਬਹੁਤ ਵਧੀਆ ਸੇਵਾ ਕਰ ਰਹੇ ਆ। ਸਤਿਗੁਰੂ ਰਵਿਦਾਸ ਮਹਾਰਾਜ ਕਿਰਪਾ ਕਰਨ ਜੀ ਤੇ ਚੜ੍ਹਦੀ ਕਲਾ ਰੱਖਣ। ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਮਹਾਨ ਗੁਰਪੁਰਬ ਦੀਆਂ ਪੱਚੀਵੇਂ ਸਿਲਵਰ ਜੁਬਲੀ ਜਿਹੜਾ ਨਗਰ ਕੀਰਤਨ ਆ, ਜਿਹੜਾ ਕਿ ਨੌਂ ਮਾਰਚ ਦਿਨ ਐਤਵਾਰ ਨੂੰ ਹੋਣ ਜਾ ਰਿਹਾ, ਉਹਦੀਆਂ ਤਿਆਰੀਆਂ ਬੜੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਜੀ। ਅੱਜ ਵੀ ਬੀਬੀਆਂ ਵੱਲੋਂ ਸਤਿਗੁਰ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਆ, ਇਹਨਾਂ ਦੀ ਸੇਵਾ ਨਿਰੰਤਰ ਚੱਲ ਰਹੀ ਹੈ ਜੀ। ਸੰਗਤਾਂ ਤੁਸੀਂ ਦੇਖਦੇ ਆ ਜੀ, ਸਾਰੀਆਂ ਤਿਆਰੀ 'ਚ ਲੱਗੀਆਂ ਜੀ। ਚੁੰਬਰ ਸਾਹਿਬ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, welcome ਜੀ, ਜੀ ਆਇਆਂ ਨੂੰ। ਇੱਦਾਂ ਹੀ ਸੱਚੇ ਪਾਤਸ਼ਾਹ ਮਿਹਰ ਬਣਾਈ ਰੱਖਣ ਜੀ। ਓਕੇ ਭਾਜੀ, ਜੈ ਗੁਰੂ।
thank you.
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।